Punjab ਦੇ ਕਈ ਜ਼ਿਲ੍ਹਿਆਂ ਦੇ ਵਿੱਚ ਭਾਰੀ ਮੀਂਹ ਪਿਆ ਹੈਗਾ। ਹਿਮਾਚਲ ਦੇ ਵਿੱਚ ਵੀ, ਪਹਾੜਾਂ ਦੇ ਵਿੱਚ ਵੀ ਕਾਫੀ ਮੀਂਹ ਪੈ ਰਿਹਾ ਹੈਗਾ। ਤਾਂ ਮੌਨਸੂਨ ਦਸਤਕ ਦੇ ਚੁੱਕਾ ਹੋਇਆ। ਤਾਂ ਇਸ ਨੂੰ ਲੈ ਕੇ ਕੀ ਪ੍ਰਬੰਧ ਕੀਤੇ ਗਏ ਹੈਗੇ ਆ? ਕਿਉਂਕਿ ਪਿਛਲੀ ਵਾਰ ਦੀ ਗੱਲ ਕਰੀਏ ਤਾਂ ਫਿਰੋਜ਼ਪੁਰ ਦੇ ਕਈ ਇਲਾਕਿਆਂ ਦੇ ਵਿੱਚ ਪਾਣੀ ਪਿੰਡਾਂ ਦੇ ਵਿੱਚ ਆਇਆ ਹੈਗਾ ਸੀ, ਜਿਹੜੇ ਸਤਲੁਜ ਦਰਿਆ ਦੇ ਨਾਲ ਲੱਗਦੇ ਹੈਗੇ ਸੀ, ਜਿਹੜੇ ਬਾਰਡਰ ਦੇ ਨਾਲ ਲੱਗਦੇ ਹੈਗੇ ਸੀ, ਉਹਨਾਂ ਪਿੰਡਾਂ ਦੇ ਵਿੱਚ ਪਾਣੀ ਆਇਆ ਹੈਗਾ ਸੀਗਾ। ਤਾਂ ਕੀ ਇਸ ਵਾਰ ਪ੍ਰਬੰਧ ਕੀਤੇ ਗਏ ਹੈ? ਕੀ ਜਿਹੜੇ ਬੰਨ ਔਰ ਰਿਸ ਰਹੇ ਹੈਗੇ ਸੀ ਜਾਂ ਬੰਨਾਂ ਦੇ ਵਿੱਚੋਂ ਮਿੱਟੀ ਸੀਗੀ, ਕੀ ਮਿੱਟੀ ਪਾਈ ਹੈਗੀ ਹੈ? ਜਿਹੜੇ ਸਪਰ ਨੋਚਾਂ ਹੈਗੀਆਂ ਨੇ, ਕੀ ਉਹਦੀ ਮੁਰੰਮਤ ਕੀਤੀ ਗਈ ਹੈਗੀ ਹੈ? ਇੱਕ ਤਸਵੀਰ ਦਿਖਾਣੇ ਹੈਗੇ ਆ, ਧੂਸੀ ਬੰਨ ਦੇ ਨਾਲ ਹੀ ਜਿਹੜਾ ਇਹ ਨੋਚ ਤੇ ਸਪਰ ਹੈਗੀ ਹੈ, ਉਸ ਦੇ ਹਾਲਾਤ ਦਿਖਾਵਾਂਗੇ। ਇਹ ਸਤਲੁਜ ਦਰਿਆ ਨਿਕਲਦਾ ਹੈਗਾ, ਸਤਲੁਜ ਦਰਿਆ ਆਉਂਦਾ, ਤਾਂ ਸਤਲੁਜ ਦਰਿਆ ਤੋਂ ਇਸ ਪਾਸੇ ਜਿਹੜੇ ਅੱਗੇ ਸਪਰ ਜਿਹੜੇ ਆ ਲਗਾਏ ਹੁੰਦੇ ਆ, ਜਿਹੜਾ ਜਾਲ ਬੰਨ੍ਹ ਕੇ ਜਿਹੜੇ ਪੱਥਰ ਹੈ ਉਹ ਲਗਾਏ ਹੁੰਦੇ ਆ, ਤਾਂ ਇਸ ਹਿੱਸੇ ਤੋਂ ਜਿਹੜਾ ਨਿਕਲ ਗਏ ਹੈਗੇ ਸੀਗੇ ਪਾਣੀ ਦੇ ਤੇਜ਼ ਬਹਾਵ ਨਾਲ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦੀ ਟੱਕਰ ਵੱਜਣ ਦੇ ਨਾਲ ਇੱਥੇ ਇਹ ਦਰਿਆ ਦੇ ਵਿੱਚ ਚਲੇ ਗਏ ਸੀਗੇ ਸੀ। ਤਾਂ ਪ੍ਰਸ਼ਾਸਨ ਨੂੰ ਇਹ ਬੰਨ੍ਹਣੇ ਚਾਹੀਦੇ ਹੈਗੇ ਸੀ। ਜਿਹੜੇ ਜਾਲ ਹੈ ਟੁੱਟ ਚੁੱਕੇ ਹੋਏ ਆ, ਜਿਹੜੇ ਪੱਥਰ ਹੈਗੇ ਨੇ ਉਹ ਬਾਹਰ ਨਿਕਲ ਚੁੱਕੇ ਹੋਏ ਆ, ਤਾਂ ਜੇ ਇਹਨੂੰ ਪੱਕਾ ਕੀਤਾ ਜਾਵੇ ਟਾਈਮਲੀ ਤਾਂ ਕੋਈ ਵੱਡਾ ਨੁਕਸਾਨ ਨਹੀਂ ਹੁੰਦਾ। ਤਾਂ ਕਾਫੀ ਸਮਾਂ ਵੀ ਹੁੰਦਾ, ਪਰ ਵੱਖ-ਵੱਖ ਥਾਵਾਂ 'ਤੇ ਜੇ ਗੱਲ ਕਰੀਏ ਜਿਹੜੇ ਬੰਨ੍ਹ ਬਣੇ ਹੋਏ ਆ, ਕਿਉਂਕਿ ਬੰਨਾਂ ਦੀ ਮਜ਼ਬੂਤੀ ਬਹੁਤ ਜ਼ਰੂਰੀ ਹੁੰਦੀ ਹੈ। ਅਗਰ ਬੰਨ੍ਹ ਮਜ਼ਬੂਤ ਹੋਣਗੇ ਤਾਂ ਹੀ ਲੋਕਾਂ ਦੇ ਖੇਤ ਬਚ ਸਕਦੇ ਹੈਗੇ ਆ, ਉਹਨਾਂ ਦੀ ਫਸਲ ਬਚ ਸਕਦੀ ਹੈਗੀ ਹੈ, ਜਾਂ ਲੋਕਾਂ ਦੇ ਜਿਹੜਾ ਪਾਣੀ ਹੈ ਉਹ ਨਹੀਂ ਆਉਂਦਾ ਹੈਗਾ। ਤਾਂ ਇਸ ਕਰਕੇ ਪਹਿਲਾਂ ਹੀ ਜਿਹੜਾ ਪ੍ਰਬੰਧ ਕਰਨੇ ਚਾਹੀਦੇ ਹੈਗੇ ਆ। ਹਾਲਾਂਕਿ ਅਧਿਕਾਰੀਆਂ ਦੇ ਨਾਲ ਵੀ ਅਸੀਂ ਗੱਲਬਾਤ ਕੀਤੀ ਹੈਗੀ ਆ, ਉਹਨਾਂ ਦਾ ਕਹਿਣਾ ਹੈਗਾ ਕਿ ਅਸੀਂ ਪ੍ਰਬੰਧ ਕੀਤੇ ਹੈਗੇ ਆ, ਜਿੱਥੇ ਮਿੱਟੀ ਪਾਉਣ ਦੀ ਲੋੜ ਹੈਗੀ ਸੀ ਅਸੀਂ ਮਿੱਟੀ ਪਾਈ ਹੈਗੀ ਹੈ। ਪਰ ਤਸਵੀਰ ਜਿਹੜੀ ਹੈ ਉਹ ਹਲੇ ਵੀ ਕੁਝ ਹੋਰ ਬੋਲਦੀ ਹੈ। ਕਈ ਥਾਵਾਂ ਦੇ ਉੱਪਰ ਜਿਹੜਾ ਇੱਦਾਂ ਦੇ ਹਾਲਾਤ ਜਿਹੜੇ ਆ ਉਹ ਨਜ਼ਰ ਆਉਂਦੇ ਹੈਗੇ ਆ, ਜਿੱਥੇ ਸਪਰ ਤੇ ਨੋਚਾਂ ਬੰਨ੍ਹ ਦੇ ਅੱਗੇ ਮਜ਼ਬੂਤੀ ਦੇ ਲਈ ਸਪਰ ਤੇ ਨੋਚਾਂ ਲਗਾਈਆਂ ਹੁੰਦੀਆਂ, ਉਹ ਟੁੱਟੀਆਂ ਹੋਈਆਂ ਨਜ਼ਰ ਆ ਰਹੀਆਂ ਹੈਗੀਆਂ ਨੇ। ਤਾਂ ਇਸ ਨੂੰ ਵੀ ਪੱਕਾ ਕਰਨਾ ਚਾਹੀਦਾ ਹੈਗਾ। ਇਹ ਧੂਸੀ ਬੰਨ੍ਹ ਤੋਂ ਅੱਗੇ ਦਾ ਜਿਹੜਾ ਇਲਾਕਾ ਹੈਗਾ, ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਇੱਥੇ ਮਿੱਟੀ ਪੈ ਸਕਦੀ ਹੈਗੀ ਹੈ, ਕਿ ਜੇ ਇੱਥੇ ਮਿੱਟੀ ਪਾ ਦਿੱਤੀ ਜਾਵੇ ਤਾਂ ਇਹਦੀ ਮਜ਼ਬੂਤੀ ਜਿਹੜੀ ਹੈ ਉਹ ਹੋਰ ਬਣੂਗੀ। ਕਈ ਥਾਵਾਂ ਦੇ ਉੱਪਰ ਨਜਾਇਜ਼ ਕਬਜ਼ੇ ਵੀ ਜਿਹੜੇ ਆ ਕੀਤੇ ਹੁੰਦੇ ਆ, ਕਈ ਵਾਰ ਬੰਨ੍ਹ ਜਿਹੜੇ ਆਪ ਬਣਾ ਲੈਂਦੇ ਹੈਗੇ ਆ ਲੋਕ, ਉਹ ਵੀ ਤੋੜਨੇ ਚਾਹੀਦੇ ਤਾਂ ਕਿ ਦਰਿਆ ਜਿਹੜਾ ਹੈ ਆਪਣੀ ਜਗ੍ਹਾ ਲੈ ਸਕੇ ਔਰ ਦੂਜਿਆਂ ਦੀ ਜਿਹੜੇ ਬੰਨ੍ਹ ਹੈ ਉਹਨੂੰ ਨੁਕਸਾਨ ਜਿਹੜਾ ਨਾ ਪਹੁੰਚੇ। ਜੇ ਕੋਈ ਬੰਨ੍ਹ ਦੇ ਨਾਲ ਛੇੜਛਾੜ ਕਰਦਾ ਹੈਗਾ ਤਾਂ ਉਹ ਵੀ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਹੈਗਾ। ਤਾਂ ਇੱਥੇ ਮਿੱਟੀ ਪੈ ਸਕਦੀ ਹੈਗੀ ਹੈ, ਮਿੱਟੀ ਪਾਈ ਜਾ ਸਕਦੀ ਹੈਗੀ ਹੈ, ਜਿਹਦੇ ਨਾਲ ਬੰਨ ਦੇ ਨਾਲ ਜਿਹੜੀ ਹੈ ਸਪਰ ਤੇ ਨੋਚਾਂ ਦੀ ਜਿਹੜੀ ਮਜ਼ਬੂਤੀ ਹੈ ਉਹ ਹੋ ਸਕਦੀ ਹੈਗੀ ਹੈ, ਤਾਂ ਜਿਹਦੇ ਕਰਕੇ ਲੋਕਾਂ ਨੂੰ ਨੁਕਸਾਨ ਨਹੀਂ ਹੋਵੇਗਾ।
ਕੱਲ੍ਹ ਅਸੀਂ SDO drainage ਤੇ ਇਸ ਤੋਂ ਇਲਾਵਾ MLA ਜਿਹੜੇ ਅਰਬਨ ਹੈਗੇ ਆ, ਉਹਨਾਂ ਦਾ ਏਰੀਆ ਬੰਨ ਵਾਲਾ ਜਿਹੜਾ ਹੈਗਾ ਇੰਸਪੈਕਟ ਕੀਤਾ ਸੀ। ਸੁਲਤਾਨ ਵਾਲਾ ਤੋਂ ਚੱਲ ਕੇ ਅਸੀਂ ਬਸਤੀ ਰਾਮ ਲਾਲ ਹਬੀਬ ਕੇ ਇਹ ਸਾਰਾ ਏਰੀਆ ਦੇਖ ਕੇ ਆਏ ਹਾਂ। ਉੱਥੇ ਜੋ ਜੋ ਸਾਨੂੰ ਲੱਗਦਾ ਸੀ ਕਿ ਜਿੱਥੇ ਜਿੱਥੇ ਵੀਕ ਪੁਆਇੰਟਸ ਹੈਗੇ ਆ ਜਾਂ ਫਿਰ ਉੱਥੇ ਪਿੰਡਾਂ ਵਾਲਿਆਂ ਨੂੰ ਜਿੱਥੇ ਲੱਗਦਾ ਕਿ ਵੀਕ ਪੁਆਇੰਟਸ ਹੈਗੇ ਆ, ਉਹ ਉਹਨਾਂ ਨੇ ਸਾਨੂੰ ਵਿਜ਼ਿਟ ਕਰਾਏ। ਤੇ ਜਿਹੜੀ ਬੰਨ ਦੀ ਸਟਰੈਂਥਨਿੰਗ ਹੈ ਉਹ ਸਾਰੀ ਅਪਰੂਵ ਹੋ ਚੁੱਕੀ ਹੈ, ਉਹਦਾ ਕੰਮ ਵੀ ਜਿਹੜਾ ਹੈ ਉਹ ਕੱਲ੍ਹ ਸ਼ੁਰੂ ਹੋ ਗਿਆ ਸੀਗਾ ਆਲਰੇਡੀ। ਤੇ ਕੁਝ ਜਗ੍ਹਾ 'ਤੇ ਜਿਹੜੀ ਹੈ ਮਿੱਟੀ ਪਾਉਣ ਲਈ ਸਾਨੂੰ ਲੋਕਾਂ ਦੀ ਹੈਲਪ ਥੋੜ੍ਹੀ ਚਾਹੀਦੀ ਸੀਗੀ, ਉਹਦਾ ਵਾਸਤੇ ਅਸੀਂ ਉਹਨਾਂ ਨੂੰ ਗੁਜ਼ਾਰਿਸ਼ ਕੀਤੀ। ਤੇ ਇਸ ਤੋਂ ਇਲਾਵਾ ਜਿਹੜੀ ਸਥਿਤੀ ਹੈ ਉਹ ਫਿਲਹਾਲ ਸਾਡੇ ਕੰਟਰੋਲ 'ਚ ਹੀ ਹੈ।
ਮੈਮ, ਕਿੰਨਾ ਕੁ ਪਾਣੀ ਜਿਹੜਾ ਪਿੱਛੋਂ ਛੱਡਿਆ ਗਿਆ ਇਸ ਟਾਈਮ, ਕੀ ਹਾਲਾਤ ਆ?
ਹਾਲੇ ਫਿਲਹਾਲ ਪਿੱਛੋਂ ਕੋਈ ਪਾਣੀ ਛੱਡਣ ਦੀ ਸਾਨੂੰ ਕੋਈ ਇਨਫੋਰਮੇਸ਼ਨ ਹੈ ਨਹੀਂ ਹੈ। ਮੋਸਟ ਪ੍ਰੋਬੇਬਲੀ ਅਗਲੇ 2 ਦਿਨਾਂ ਤੱਕ ਕੋਈ ਪਾਣੀ ਜਿਹੜਾ ਹੈਗਾ ਛੱਡਿਆ ਜਾਏਗਾ, ਉਹ ਜਿਸ ਤਰ੍ਹਾਂ ਨਾਲ ਵੀ ਇਨਫੋਰਮੇਸ਼ਨ ਹੋਏਗੀ।
ਕਿਉਂਕਿ ਲਗਾਤਾਰ ਜਿਹੜੀਆਂ ਬਾਰਿਸ਼ਾਂ ਉਹ ਪੈ ਰਹੀਆਂ।
ਹਾਂਜੀ, ਹਾਲੇ ਅਗਲੇ 2 ਦਿਨ ਤੱਕ ਪਾਣੀ ਜਿਹੜਾ ਹੈਗਾ ਉਹ ਛੱਡਣ ਦੀ ਇਨਫੋਰਮੇਸ਼ਨ ਹੈ ਜੀ ਸਾਨੂੰ, ਤੇ ਉਹ ਕਿੰਨਾ ਛੱਡਦੇ ਆ ਉਹ ਉਸੇ ਟਾਈਮ 'ਤੇ ਪਤਾ ਲੱਗੇਗਾ।
ਮੈਮ, ਗੱਟੀ ਰਾਜੋਕੇ ਦੀ ਗੱਲ ਕੀਤੀ ਜਾਵੇ, ਪਿਛਲੀ ਜਿਹੜੀ ਉਸ ਨੂੰ ਵੱਡੀ ਮਾਰ ਪਈ ਸੀਗੀ, ਤਾਂ ਇਸ ਵਕਤ ਉਹ ਸਥਿਤੀ ਗੱਲ ਕੀਤੀ ਜਾਵੇ ਤਾਂ ਟਿੰਡੀ ਵਾਲਾ ਦਾ ਜਿਹੜਾ ਹੈ ਕਿ ਬੰਨ ਦੀ ਹਾਲਤ ਬਹੁਤ ਹੀ ਨਾਜ਼ੁਕ ਹੈ। ਥੋੜ੍ਹੀ ਕੁ ਜਗ੍ਹਾ ਬਚੀ ਹੈ, ਅਗਰ ਪਾਣੀ ਵੱਧਦਾ ਹੈ ਤਾਂ ਮਾਰ ਕਰੇਗਾ।
ਨਹੀਂ, ਉਹ ਸਾਰਾ ਹੀ ਜਿੰਨਾ ਲੌਂਗ ਆਪਣਾ ਸਾਰਾ ਬੰਨ ਹੈਗਾ ਉਹਦੀ ਸਟਰੈਂਥਨਿੰਗ ਦੀ ਪ੍ਰਪੋਜ਼ਲ ਜਿਹੜੀ ਹੈਗੀ ਜੀ ਆਲਰੇਡੀ ਅਪਰੂਵਡ ਹੈ ਤੇ ਹਰ ਜਗ੍ਹਾ 'ਤੇ ਜਿਹੜਾ ਹੈ ਕੰਮ ਸ਼ੁਰੂ ਕੀਤਾ ਗਿਆ ਹੈ, ਸਪੈਸ਼ਲੀ ਜਿਹੜੇ ਡੇਂਜਰਸ ਏਰੀਆਜ਼ ਹੈਗੇ ਆ ਜਿਹਦੇ ਵਿੱਚ ਟਿੰਡੀ ਵਾਲਾ, ਗੱਟੀ ਰਾਜੋਕੇ ਜਿਹੜਾ ਹੈਗਾ ਉਹ ਆਉਂਦਾ। ਤੇ ਇਸ ਤੋਂ ਪਹਿਲਾਂ ਵੀ ਮੈਂ ਤਕਰੀਬਨ 20-25 ਦਿਨ ਪਹਿਲਾਂ ਹੀ ਇੱਕ ਮੀਟਿੰਗ ਜਿਹੜੀ ਹੈਗੀ ਉਹ ਫਲੱਡਸ ਵਾਲਿਆਂ ਨਾਲ ਕਰ ਲਈ ਸੀ, ਸਾਰੇ ਜਿੰਨੇ ਡਿਪਾਰਟਮੈਂਟ ਸੀਗੇ, ਤੇ BDP office ਨੂੰ ਵੀ ਇਹ ਕਿਹਾ ਗਿਆ ਸੀ ਕਿ ਜਿਹੜਾ ਗੱਟੀ ਰਾਜੋਕੇ ਵਾਲਾ ਪੁਲ ਹੈ ਉਹਨੂੰ ਨਰੇਗਾ ਦੇ ਅੰਡਰ ਜਿਹੜਾ ਹੈਗਾ ਫਿਲਹਾਲ ਉਹਨੂੰ ਸ਼ੁਰੂ ਕਰਵਾ ਦਿੱਤਾ ਜਾਏ।
ਮੈਮ, ਜਿਹੜੇ ਬੰਨ ਪਿਛਲੀ ਵਾਰ ਟੁੱਟੇ ਸੀਗੇ, ਉਹਨਾਂ ਨੂੰ ਇਸ ਵਾਰ ਉਹਨਾਂ ਦੀ ਕੋਈ ਮੁਰੰਮਤ ਕੀਤੀ ਗਈ ਹੈ?
ਹਾਂਜੀ, ਉਹਨਾਂ ਦੀ ਸਟਰੈਂਥਨਿੰਗ ਜਿਹੜੀ ਹੈਗੀ ਆ ਉਹ ਹੋ ਰਹੀ ਹੈ ਜੀ। ਜਿਹੜਾ ਪੱਥਰ ਵਾਲਾ ਕੰਮ ਹੈ ਉਹ ਥੋੜ੍ਹਾ ਜਿਹਾ ਲੰਬਾ ਕੰਮ ਹੈਗਾ, ਉਹਨੂੰ ਅਸੀਂ ਜਿਹੜਾ ਹੈਗਾ ਉਹ ਬਾਅਦ 'ਚ ਟੇਕਅਪ ਕਰਾਂਗੇ ਕਿਉਂਕਿ ਉਹਦੇ 'ਚ ਜ਼ਮੀਨ ਮਾਲਕਾਂ ਦੀ ਥੋੜ੍ਹੀ ਜਿਹੀ ਕੰਸੈਂਟ ਸਾਨੂੰ ਚਾਹੀਦੀ ਹੁੰਦੀ ਹੈ ਜੋ ਹਾਲੇ ਤੱਕ ਸਾਡੇ ਕੋਲ ਹੈ ਨਹੀਂ ਹੈ। ਪਰ ਜਿਹੜਾ ਸਟਰੈਂਥਨਿੰਗ ਦਾ ਕੰਮ ਹੈ ਉਹ ਜਿੰਨਾ ਅਸੀਂ ਕਰ ਸਕਾਂਗੇ ਉਹ ਪੂਰਾ ਦਾ ਪੂਰਾ ਅਪਰੂਵਡ ਹੈਗਾ, ਉਹ ਕਰਾਂਗੇ।
ਵੀ ਬਾਹਰ ਦੇ ਪ੍ਰਬੰਧਾਂ ਨੂੰ ਲੈ ਕੇ ਸਾਰੇ ਪ੍ਰਬੰਧ ਤੁਹਾਡੇ?
ਹਾਂਜੀ ਬਿਲਕੁਲ, ਅਸੀਂ ਮੀਟਿੰਗ ਆਲਰੇਡੀ ਕਰ ਵੀ ਚੁੱਕੇ ਹਾਂ ਤੇ ਜੋ ਵੀ ਸਾਨੂੰ ਇਕਵਿਪਮੈਂਟ ਵਗੈਰਾ ਜ਼ਰੂਰੀ ਹੈਗੀ ਹੈ ਉਹ ਸਾਰੀ ਅਸੀਂ ਆਪਣੀ ਜਿਹੜੀ ਲਾਈਫ ਜੈਕਟਸ ਵਗੈਰਾ ਹੈਗੀਆਂ ਉਹ ਅਸੀਂ DC ਸਾਹਿਬ ਨੂੰ ਰਿਕੁਐਸਟ ਕੀਤੀ ਹੈ, ਉਹ ਸਾਨੂੰ ਮਿਲ ਰਹੀਆਂ ਨੇ। ਤੇ ਇਸ ਤੋਂ ਇਲਾਵਾ ਜੋ ਵੀ ਇਕਵਿਪਮੈਂਟਸ ਹੈਗੀਆਂ ਉਹ ਸਾਡੇ ਕੋਲ ਪੂਰੀਆਂ ਨੇ। ਤੇ ਵੈਸੇ ਤਾਂ ਰੱਬ ਕਰੇ ਕਿ ਇਸ ਤਰ੍ਹਾਂ ਦੀ ਸਿਚੁਏਸ਼ਨ ਨਾ ਆਵੇ, ਪਰ ਜੇ ਕੋਈ ਸਿਚੁਏਸ਼ਨ ਆਉਂਦੀ ਹੈ ਤਾਂ ਅਸੀਂ ਉਹਨੂੰ ਨਜਿੱਠਣ ਲਈ ਤਿਆਰ ਹਾਂ।
ਇਹ ਤੁਸੀਂ ਬੰਨ ਹੈ।
ਤਾਂ ਇਹ ਇੱਥੇ ਖੋਰੇ ਕਿੰਨੇ ਕੁ ਪਏ ਹੋਏ ਆ?
ਖੋਰੇ ਵਾਹਵਾ ਨੇ, ਵਾਧੂ ਨੇ।
ਅੱਛਾ, ਕੀ ਕੀ ਨੁਕਸਾਨ ਹੋ ਜਾਂਦਾ ਫਿਰ ਇਹਦਾ?
ਥਾਂ ਥਾਂ ਤੇ ਖੋਰੇ ਨੇ। ਇਹਦੇ ਫਸਲਾਂ ਫੁਸਲਾਂ ਡੁੱਬ ਜਾਂਦੀਆਂ ਸਾਰੇ।
ਹਾਂ, ਹਾਂ, ਜਦੋਂ ਪਾਣੀ ਜ਼ਿਆਦਾ ਆ ਜੇ ਤੇ ਫਿਰ ਖਤਰਾ ਹੋ ਸਕਦਾ।
ਤੇ ਹੈਡ ਨੂੰ ਵੀ ਖਤਰਾ ਹੈ। ਹਾਂਜੀ।
ਕੀ ਹੋਣਾ ਚਾਹੀਦਾ?
ਇਹਦੇ ਮਿੱਟੀ ਮਿੱਟੀ ਪਵੇ ਜਾਂ ਕੋਈ ਚੰਗੇ ਪੱਥਰ ਪੁੱਥਰਾ ਨੋਚਾਂ ਵਧਣ ਤੇ ਤਾਂ ਹੀ ਪਰਾਂ ਦਰਿਆ ਵਧੇ।
ਆ ਜਿਹੜੀਆਂ ਨੋਚਾਂ ਲੱਗੀਆਂ ਤੇ ਅੱਗੇ ਜਿਹੜੇ ਸਪਰ ਲੱਗੇ ਉਹ ਡਿੱਗੇ ਹੋਏ ਆ।
ਹਾਂ, ਡਿੱਗੇ ਨੇ।
ਤਾਂ ਤਸਵੀਰਾਂ ਜਿਹੜੀਆਂ ਨੇ ਉਹ ਅਸੀਂ ਦਿਖਾਈਆਂ ਹੈਗੀਆਂ ਨੇ, ਅਧਿਕਾਰੀਆਂ ਦੇ ਨਾਲ ਵੀ ਗੱਲਬਾਤ ਕੀਤੀ ਹੈਗੀ। ਉਹਨਾਂ ਦਾ ਕਹਿਣਾ ਹੈਗਾ ਕਿ ਜਿੱਥੇ ਜਿੱਥੇ ਕੋਈ ਕਮੀ ਹੈਗੀ ਆ ਉੱਥੇ ਪੂਰੀ ਕੀਤੀ ਜਾ ਰਹੀ ਹੈਗੀ ਹੈ। ਜਿੱਥੇ ਕੋਈ ਸਾਨੂੰ ਪਤਾ ਲੱਗਦਾ ਹੈਗਾ ਤਾਂ ਉੱਥੇ ਜਿਹੜੇ ਅਸੀਂ ਮਿੱਟੀ ਪਵਾ ਰਹੇ ਹੈਗੇ ਆ, ਜਿੱਥੇ ਪੱਥਰ ਦੀ ਲੋੜ ਆ ਉੱਥੇ ਪੱਥਰ ਪਵਾ ਰਹੇ ਹੈਗੇ ਆ। ਤਾਂ ਹਾਲਾਤ ਜਿਹੜੇ ਆ ਇਸ ਵਾਰ ਦੇਖਣ ਵਾਲੀ ਗੱਲ ਹੋਊਗੀ ਕਿ ਜੇ ਪਾਣੀ ਆਉਂਦਾ ਹੈਗਾ, ਕਿਉਂਕਿ ਮੌਨਸੂਨ ਨੇ ਦਸਤਕ ਦੇ ਦਿੱਤੀ ਹੋਈ ਹੈ, ਪਾਣੀ ਆਉਂਦਾ ਹੈਗਾ ਕਿ ਇਸ ਇਲਾਕੇ ਦੇ ਵਿੱਚ ਐਤਕੀ ਉਹ ਮਾਰ ਤਾਂ ਨਹੀਂ ਕਰਦਾ ਹੈਗਾ।
ਕਿ ਪਾਣੀ ਜਿਹੜੇ ਬੰਨ ਪਹਿਲੇ ਕਈ ਬੰਨ ਜਿਹੜੇ ਸੀਗੇ ਉਹ ਟੁੱਟੇ ਹੈਗੇ ਸੀਗੇ, ਦੂਜੇ ਪਾਸੇ ਜਿਹੜੇ ਸਤਲੁਜ ਦਰਿਆ ਦੇ ਨਾਲ ਲੱਗਦੇ ਹੈਗੇ ਸੀਗੇ, ਹੁਸੈਨੀਵਾਲਾ ਬਾਰਡਰ ਦੇ ਨਾਲ ਲੱਗਦੇ ਪਿੰਡਾਂ 'ਚ ਪਾਣੀ ਆਇਆ ਹੈਗਾ ਸੀਗਾ, ਜ਼ਮੀਨਾਂ 'ਚ ਆਇਆ ਹੈਗਾ ਸੀਗਾ, ਕਿ ਇਸ ਵਾਰ ਉੱਥੇ ਪਾਣੀ ਤਾਂ ਨਹੀਂ ਆਏਗਾ। ਇਸ ਕਰਕੇ ਸਾਰੇ ਪ੍ਰਬੰਧ ਪੂਰੇ ਕਰਨੇ ਚਾਹੀਦੇ ਹੈਗੇ ਆ ਪ੍ਰਸ਼ਾਸਨ ਨੂੰ ਵੀ। ਤਾਂ ਔਰ ਜਿਹੜੇ ਨਜਾਇਜ਼ ਕਬਜ਼ੇ ਕਰਦੇ ਹੈਗੇ ਆ, ਜਿਹੜੇ ਬੰਨ ਦੇ ਨਾਲ ਕਬਜ਼ਾ ਕਰ ਲੈਂਦੇ ਹੈਗੇ ਆ ਜਾਂ ਹੋਰ, ਉਹਨਾਂ ਨੂੰ ਵੀ ਨਹੀਂ ਕਰਨਾ ਚਾਹੀਦਾ ਹੈਗਾ ਤਾਂ ਕਿ ਹਾਲਾਤ ਫਿਰ ਉਹਨਾਂ ਦੇ ਬਣਨ। ਕੈਮਰਾ ਪਰਸਨ ਰੋਹਿਤ ਦੇ ਨਾਲ Sunny Chopra, living India news Punjab, Firozpur.